Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੈਂਡ ਪੂਲ ਵਾਪਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab 78 TV। ਪਿਛਲੇ ਦਿਨਾਂ ਵਿੱਚ ਭਗਵੰਤ ਮਾਨ ਜੀ ਦੀ ਪੰਜਾਬ ਸਰਕਾਰ ਵੱਲੋਂ ਇੱਕ ਨੀਤੀ ਲਾਗੂ ਕੀਤੀ ਗਈ, ਲੈਂਡ ਪੂਲਿੰਗ ਨੀਤੀ, ਔਰ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਕਿਸਾਨਾਂ ਵਾਸਤੇ ਇੱਕ ਬਹੁਤ ਹੀ ਵੱਡਾ ਵਰਦਾਨ ਸਾਬਤ ਹੋਏਗੀ ਔਰ ਉਹਨਾਂ ਦੀ ਕਮਾਈ ਦੇ ਵਿੱਚ ਇੱਕ ਵੱਡਾ ਵਾਧਾ ਕੀਤਾ ਜਾਵੇਗਾ। ਪਰ ਕਿਸਾਨਾਂ ਨੂੰ ਵੀ ਇਹ ਗੱਲ ਪਸੰਦ ਨਹੀਂ ਆਈ। ਕਿਸਾਨ ਜਥੇਬੰਦੀਆਂ ਨੇ ਇੱਕ ਵੱਡਾ ਸੰਘਰਸ਼ ਛੇੜਿਆ ਔਰ ਨਾਲ ਦੇ ਨਾਲ ਹੀ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਪਾਰਟੀਆਂ ਨੇ, ਉਹਨਾਂ ਨੇ ਵੀ ਇਹਦੇ ਖਿਲਾਫ ਇੱਕ ਵੱਡਾ ਸੰਘਰਸ਼ ਛੇੜਿਆ ਔਰ ਕਿਸਾਨਾਂ ਵੱਲੋਂ ਵੀ ਇਹ ਸੰਘਰਸ਼ ਚੱਲ ਰਿਹਾ ਹੈ। ਭਾਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਇਸ ਦੇ ਖਿਲਾਫ ਫੈਸਲਾ ਆਇਆ ਔਰ ਇਸ ਤੇ ਸਟੇ ਕਰ ਦਿੱਤਾ ਗਿਆ, ਪਰ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਇਹਦੇ ਖਿਲਾਫ ਸੰਘਰਸ਼ ਕਰ ਰਹੀਆਂ ਨੇ ਔਰ ਵੱਖ-ਵੱਖ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਉਸੇ ਸਬੰਧ ਦੇ ਵਿੱਚ ਅੱਜ ਇੱਥੇ ਬੰਗਾ ਵਿਖੇ ਬਲਾਕ ਕਾਂਗਰਸ ਵੱਲੋਂ, ਜ਼ਿਲ੍ਹਾ ਕਾਂਗਰਸ ਵੱਲੋਂ ਇਹ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਇਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਇੱਕ ਮਤਾ ਪਾਸ ਕੀਤਾ ਗਿਆ ਔਰ ਪਹੁੰਚੇ ਨੇ ਇੱਥੇ ਕੁਲਵੰਤ ਸਿੰਘ ਜੀ, ਜੋ ਕਿ ਬਲਾਕ ਪ੍ਰਧਾਨ ਨੇ, ਔਰ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਵੀ ਪਹੁੰਚੇ ਨੇ ਸ਼ਰਮਾ ਜੀ। ਗੱਲ ਕਰਾਉਣੇ ਇਹਨਾਂ ਨਾਲ ਵੀ ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ ਔਰ ਕੀ ਕੀ ਗੱਲ ਹੋਈ। ਸਵਾਗਤ ਹੈ ਜੀ ਤੁਹਾਡਾ।
ਬਹੁਤ ਮਿਹਰਬਾਨੀ ਜੀ। ਅੱਜ ਦੀ ਜੋ ਇਹ ਮੀਟਿੰਗ ਅਸੀਂ ਕੀਤੀ ਆ ਬਲਾਕ ਕਾਂਗਰਸ ਕਮੇਟੀ ਦੀ, ਸ਼੍ਰੀ ਰਜਿੰਦਰ ਸ਼ਰਮਾ ਜੀ ਜਿਹੜੇ ਸਾਡੇ ਸੀਨੀਅਰ ਵਾਈਸ ਪ੍ਰਧਾਨ ਹੈ ਜ਼ਿਲ੍ਹੇ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਜੋ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਜਿਹੜੀ ਆ ਬਣਾਈ ਆ, ਅਸੀਂ ਉਹਦੇ ਖਿਲਾਫ ਮਤਾ ਪਾਇਆ ਆ ਕਿ ਇਹ ਜਿਹੜੀ ਨੀਤੀ ਆ ਇਹ ਸਾਡੇ ਪੰਜਾਬ ਦੇ ਕਿਸਾਨਾਂ ਦਾ ਉਜਾੜਾ ਕਰੇਗੀ ਔਰ ਸਾਡੇ ਪਿੰਡਾਂ ਦੇ ਵਿੱਚ ਕਿਸਾਨਾਂ ਤੋਂ ਇਲਾਵਾ ਜਿਹੜੇ ਹੋਰ ਰਹਿਣ ਵਾਲੇ ਵਸਿੰਦੇ ਆ, ਜਿਵੇਂ ਮਜ਼ਦੂਰ ਭਾਈਚਾਰਾ, ਦੁਕਾਨਦਾਰ ਭਾਈਚਾਰਾ ਜਾਂ ਹੋਰ ਬਾਕੀ ਸਾਰੇ ਹੀ ਵਾਸੀ, ਉਹਨਾਂ ਸਾਰਿਆਂ ਦੇ ਨਾਲ ਹੀ ਇਹ ਖਿਲਵਾੜ ਆ ਔਰ ਉਹਨਾਂ ਦਾ ਜਿਹੜਾ ਉਹ ਉਜਾੜਾ ਹੋਊਗਾ, ਬਹੁਤ ਮੁਸ਼ਕਲ ਜਿਹੜੀ ਆ ਉਹਨਾਂ ਨੂੰ ਹੋਊਗੀ। ਔਰ ਦਿਨੋਂ ਦਿਨ ਜਿਹੜੀ ਖੇਤੀਯੋਗ ਜ਼ਮੀਨ ਆ ਉਹ ਜਿਵੇਂ ਘਟਦੀ ਜਾ ਰਹੀ ਆ, ਤਾਂ ਪੰਜਾਬ ਜਿਹੜਾ ਕਿ ਖੇਤੀਬਾੜੀ ਲਈ ਮਸ਼ਹੂਰ ਆ, ਉਹਨੂੰ ਬਹੁਤ ਵੱਡਾ ਨੁਕਸਾਨ ਹੋਣੇ ਵਾਲਾ ਹੈ। ਤੋ ਇਹਦੇ ਖਿਲਾਫ ਜਿਹੜੀ ਆ ਉਹ ਪੰਜਾਬ ਕਾਂਗਰਸ ਦੇ ਵੱਲੋਂ ਪਹਿਲਾਂ ਲੁਧਿਆਣੇ ਵਿੱਚ ਧਰਨਾ ਦਿੱਤਾ ਗਿਆ, ਰੈਲੀ ਕੀਤੀ ਗਈ, ਫਿਰ ਮੋਹਾਲੀ ਕੀਤਾ ਗਿਆ ਔਰ ਉਸ ਤੋਂ ਬਾਅਦ ਪਟਿਆਲੇ ਵੀ ਜਿਹੜੀ ਰੈਲੀ ਕੀਤੀ ਗਈ। ਤੋ ਅਸੀਂ ਵੱਖ-ਵੱਖ ਆਪਣੇ ਬਲਾਕਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਸਾਰੇ ਇਹ ਇਸ ਲੈਂਡ ਪੂਲਿੰਗ ਨੀਤੀ ਦੇ ਵਿੱਚ ਜਿਹੜਾ ਉਹਦੇ ਖਿਲਾਫ ਅੱਜ ਅਸੀਂ ਮਤਾ ਪਾਇਆ ਆ। ਔਰ ਕੱਲ ਜੋ Punjab and Haryana high court ਨੇ ਇਸ ਨੀਤੀ ਦੇ ਖਿਲਾਫ ਸਟੇ ਵੀ ਦੇ ਦਿੱਤਾ। ਅਸੀਂ ਇਸ ਗੱਲ ਤੇ ਹਾਈ ਕੋਰਟ ਦਾ ਧੰਨਵਾਦ ਵੀ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਨੀਤੀ ਨੂੰ ਰੱਦ ਕੀਤਾ ਜਾਵੇ। ਇਹ ਪੰਜਾਬ ਦੇ ਲੋਕਾਂ ਦੇ ਖਿਲਾਫ ਆ, ਬਹੁਤ ਹੀ ਮਾੜੀ ਨੀਤੀ।
ਕੁਲਵੰਤ ਜੀ, ਜੇ ਗੱਲ ਕਰੀਏ, ਵੈਸੇ ਤਾਂ ਹਾਈ ਕੋਰਟ ਨੇ ਵੀ ਇਹਦੇ ਅਗੇਂਸਟ ਸਟੇ ਦੇ ਦਿੱਤਾ ਵਾ, ਪਰ ਸਰਕਾਰ ਦਾ ਇਹ ਕਹਿਣਾ ਵੀ ਇਹ ਜਿਹੜੇ ਕਿਸਾਨ ਨੇ ਉਹ ਇਸ ਨੀਤੀ ਦੇ ਹੱਕ 'ਚ ਨੇ ਔਰ ਆਪਣੀਆਂ ਜ਼ਮੀਨਾਂ ਦੇਣ ਦੇ ਹੱਕ ਦੇ ਵਿੱਚ ਨੇ, ਪਰ ਜਿਹੜੇ ਕਿਸਾਨ ਜਥੇਬੰਦੀਆਂ ਨੇ, ਚਾਹੇ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੈ ਜਾਂ ਹੋਰ ਵਿਰੋਧੀ ਪਾਰਟੀਆਂ ਨੇ, ਉਹ ਕਿਸਾਨਾਂ ਨੂੰ ਭੜਕਾ ਰਹੀਆਂ ਨੇ, ਜਦਕਿ ਕਿਸਾਨ ਸਹਿਮਤ ਨੇ।
ਨਹੀਂ, ਪੰਜਾਬ ਸਰਕਾਰ ਝੂਠ ਬੋਲ ਰਹੀ ਆ। ਬਹੁਤ ਸਾਰੇ ਪਿੰਡਾਂ ਨੇ ਆਪਣੇ ਜਿਹੜੇ ਉਹ ਪੰਚਾਇਤਾਂ ਨੇ ਮਤੇ ਪਾ ਦਿੱਤੇ ਆ, ਮਤੇ ਪਾ ਕੇ ਦਿੱਤੇ ਆ ਔਰ ਕੋਈ ਵੀ ਕਿਸਾਨ ਜਿਹੜਾ ਉਹ ਆਪਣੀ ਜ਼ਮੀਨ ਜਿਹੜੀ ਆ ਉਹ ਦੇਣ ਨੂੰ ਤਿਆਰ ਨਹੀਂ ਹੈਗਾ। ਅੱਜ ਵੀ ਲੁਧਿਆਣੇ ਦੇ ਵਿੱਚ ਕਿਸਾਨਾਂ ਨੇ ਇੱਕ ਮੀਟਿੰਗ ਰੱਖੀ ਸੀ ਔਰ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਬੁਲਾਇਆ ਸੀ ਕਿ ਤੁਸੀਂ ਆ ਕੇ ਦੱਸੋ ਕਿਹੜੇ ਜਿਹੜੇ ਆ ਉਹ ਇਸ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਤੁਸੀਂ ਕਹਿੰਦੇ ਆ, ਲੇਕਿਨ ਪੰਜਾਬ ਸਰਕਾਰ ਦਾ ਕੋਈ ਆਦਮੀ ਉੱਥੇ ਪਹੁੰਚਾ ਨਹੀਂ।
ਵੈਸੇ ਤਾਂ ਕੁਲਵਰਨ ਜੀ, ਇਹ ਕਿਸਾਨ ਜਥੇਬੰਦੀਆਂ ਵੀ ਸੰਘਰਸ਼ ਕਰ ਰਹੀਆਂ ਨੇ, ਪਰ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਵੀ ਜਦੋਂ ਸੰਘਰਸ਼ ਕੀਤਾ, ਉਹਨਾਂ ਨੇ ਰਾਜਨੀਤਿਕ ਪਾਰਟੀਆਂ ਨੂੰ ਆਪਣੀਆਂ ਸਟੇਜਾਂ ਤੇ ਨਾਲ ਨਹੀਂ ਜੁੜਨ ਦਿੱਤਾ। ਕੀ ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋਗੇ?
ਨਹੀਂ, ਅਸੀਂ ਬਿਲਕੁਲ ਸ਼ਾਮਲ ਹਾਂ ਕਿਉਂਕਿ ਕਿਸਾਨ ਸਾਡੇ ਭਰਾ ਆ, ਸਾਡੇ ਵਿੱਚੋਂ ਹੀ ਆ। ਉਹ ਠੀਕ ਹੈ ਕਿ ਕੁਝ ਜਥੇਬੰਦੀਆਂ ਨੇ ਆਪਣੇ ਵੱਖਰੇ ਕੁਝ ਅਸੂਲ ਬਣਾਏ ਹੋਏ, ਲੇਕਿਨ ਓਵਰਆਲ ਜਿਹੜਾ ਉਹ ਇਹਦਾ ਪ੍ਰਭਾਵ ਜਿਹੜਾ ਉਹ ਸਾਰੇ ਲੋਕਾਂ ਦੇ ਉੱਤੇ ਪੈਂਦਾ। ਇਸ ਕਰਕੇ ਅਸੀਂ ਇਸ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਪੂਰੀ ਤਰ੍ਹਾਂ ਨਾਲ ਹਾਂ।
ਧੰਨਵਾਦ ਜੀ। ਹਾਂਜੀ ਸ਼ਰਮਾ ਜੀ।
ਅੱਜ ਅਸੀਂ ਬਲਾਕ ਬੰਗਾ ਦੇ ਜਿਹੜੇ ਸਮੂਹ ਸਾਡੇ ਮੈਂਬਰ ਸਾਹਿਬਾਨ ਇਕੱਠੇ ਹੋਏ ਔਰ ਜਿਹੜੀ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਖਿਲਾਫ ਮਤਾ ਪਾਇਆ। ਉਹਦਾ ਕਾਰਨ ਜਿਵੇਂ ਕਿ ਕੁਲਵਰਨ ਜੀ ਹੁਣਾਂ ਨੇ ਹੁਣੇ ਦੱਸਿਆ ਭਈ ਇਹ ਸਰਕਾਰ ਕਿਸੇ ਵੀ ਪੱਖੋਂ ਨਾ ਤਾਂ ਕਿਸਾਨਾਂ ਨੂੰ ਕਨਵਿੰਸ ਕਰ ਸਕੀ ਹੈ ਭਈ ਤੁਹਾਡਾ ਭਲਾਈ ਵਾਲੀ ਗੱਲ ਹੈ, ਔਰ ਹੈ ਵੀ ਨਹੀਂ। ਔਰ ਕੋਰਟ ਦੇ ਵਿੱਚ ਜਾ ਕੇ ਵੀ ਜਿੰਨੀ ਇਹਨਾਂ ਨੂੰ ਝਾੜ ਪਈ ਆ ਔਰ ਨਮੋਸ਼ੀ ਹੋਈ ਆ, ਇਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਔਰ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ, ਪੰਜਾਬ ਦੇ ਹਿੱਤ ਦੇ ਵਿੱਚ ਇਹਨਾਂ ਨੂੰ ਇਹ ਪਾਲਿਸੀ ਜਿਹੜੀ ਹੈ ਬਿਲਕੁਲ ਵਾਪਸ ਲੈ ਲੈਣੀ ਚਾਹੀਦੀ ਹੈ, ਕਿਉਂਕਿ ਇਹ ਪੂਰੀ ਤਰ੍ਹਾਂ ਨਾਲ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਕਿਸਾਨਾਂ ਦੇ ਲੋਕਾਂ ਨੂੰ ਤਬਾਹ ਕਰ ਦੇਵੇਗੀ।
ਸ਼ਰਮਾ ਜੀ, ਵੈਸੇ ਤਾਂ ਮੈਂ ਜਿੰਨਾ ਕੁ ਅਪਡੇਟ ਆ, ਇਹ ਹਾਈ ਕੋਰਟ ਵੱਲੋਂ ਇੱਕ ਮਹੀਨੇ ਲਈ ਇਸ ਨੂੰ ਰੋਕਿਆ ਗਿਆ, ਤੇ ਜੇ ਇੱਕ ਮਹੀਨੇ ਬਾਅਦ ਹਾਈ ਕੋਰਟ ਦੇ ਖੁੱਲ੍ਹ ਦੇ ਦਿੰਦੀ ਹੈ, ਫਿਰ ਕਿੱਦਾਂ ਦਾ ਸੰਘਰਸ਼ ਕਰੋਗੇ?
ਦੇਖੋ, ਪਹਿਲੀ ਗੱਲ ਤਾਂ ਜੋ ਅਸੀਂ ਮਹਿਸੂਸ ਕਰਦੇ ਹਾਂ ਨਾ, ਇਹਨਾਂ ਦੇ ਕੋਈ ਵੀ ਇਦਾਂ ਦਾ ਕਾਨੂੰਨ ਹੈ ਹੀ ਨਹੀਂ। ਇਹਨਾਂ ਨੇ ਜਿਹੜੀ ਪਾਲਿਸੀ ਲਈ ਹੈ, ਨਾ ਤਾਂ ਲੋਕਾਂ ਦੀ ਸਹਿਮਤੀ ਲਈ ਹੈ, ਧੱਕੇ ਨਾਲ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ।
ਟੋਟਲ ਪੰਚਾਇਤਾਂ ਦੇ ਵਿੱਚੋਂ ਸਿਰਫ 1-2% ਛੱਡ ਕੇ 98% ਪੰਚਾਇਤਾਂ ਜਿਹੜੀਆਂ ਆ, ਉਹਨਾਂ ਨੇ ਮਤੇ ਪਾ ਦਿੱਤੇ, ਕਿਸਾਨਾਂ ਨੇ ਮਤੇ ਪਾ ਦਿੱਤੇ ਵੀ ਅਸੀਂ ਬਿਲਕੁਲ ਨਹੀਂ ਲੈਣ ਦੇਣੀ। ਔਰ ਦੂਜੀ ਗੱਲ, ਇਹਨਾਂ ਨੇ ਸਿਰਫ ਕਿਸਾਨਾਂ ਦੀ ਜ਼ਮੀਨ ਹੀ ਨਹੀਂ ਲਈ, ਇਹ ਕਹਿੰਦੇ ਕਿਸਾਨਾਂ ਦਾ ਭਲਾ ਹੋਣਾ। ਕਿਸਾਨੀ ਦੇ ਨਾਲ ਨਾਲ ਜਿਹੜੇ ਸਾਡੇ ਮਜ਼ਦੂਰ ਭਾਈਚਾਰਾ ਆ, ਉਹ ਵੀ ਹੈਲਪ ਕਰਦੇ ਆ। ਉਹਦੇ 'ਚ ਕੋਈ ਨਹੀਂ ਮੈਂਸ਼ਨ ਨਹੀਂ ਕੀਤਾ ਭਈ ਉਹ ਵਿਚਾਰੇ ਇੰਨੇ ਬੇਰੁਜ਼ਗਾਰ ਹੋ ਜਾਊਗੇ ਉੱਥੋਂ, ਉਹਨਾਂ ਲਈ ਅਸੀਂ ਕੀ ਕੀਤਾ। ਔਰ ਤੀਜੀ ਗੱਲ ਹੈ, ਜਿਹੜਾ ਪਹਿਲਾ ਕਾਨੂੰਨ ਬਣਿਆ ਆ ਲੈਂਡ ਪੂਲਿੰਗ ਦਾ, ਉਹਨੂੰ ਛੱਡ ਕੇ ਇਹਨਾਂ ਨੇ ਨਵਾਂ ਆਪਣਾ ਕਾਨੂੰਨ ਕੀਤਾ। ਇਹ ਕਿਤੇ ਵੀ ਢੰਗ ਨਾਲ ਕੋਰਟ ਵਿੱਚ ਵੀ ਨਹੀਂ ਟਿਕਣਾ। ਔਰ ਜਿਹੜਾ ਜੇ ਹੋਇਆ ਵੀ 19-21 ਮੰਨ ਲਓ, ਤਾਂ ਪੂਰਾ ਪੰਜਾਬ ਜਿਹੜਾ ਆ, ਇਸ ਵੇਲੇ ਅਸੀਂ ਜੋ ਪਿੰਡਾਂ ਦੇ ਵਿੱਚ ਹੀ ਰਹਿੰਦੇ ਆਪਾਂ, ਸਾਰੇ ਲੋਕ ਜਿਹੜੇ ਆ ਬਿਲਕੁਲ ਡਟ ਕੇ ਸੰਘਰਸ਼ ਕਰਨ ਲਈ ਤਿਆਰ ਹੈ ਔਰ ਇਹਨਾਂ ਨੂੰ ਮੂੰਹ ਦੀ ਖਾਣੀ ਪਵੇਗੀ। ਸੋ ਇਹਨਾਂ ਨੂੰ ਸਾਡੀ ਬੇਨਤੀ ਹੈ, ਮੁੱਖ ਵਿਰੋਧੀ ਪਾਰਟੀ ਕਾਂਗਰਸ ਹੋਣ ਦੇ ਨਾਤੇ ਸਾਡੀ ਡਿਊਟੀ ਵੀ ਬਣਦੀ ਹੈ ਕਿ ਉਹ ਕਿਸਾਨ ਸਾਡੇ ਕਿਸਾਨ ਹੈ, ਉਹ ਜਿੱਥੇ ਵੀ ਗਲਤ ਕੰਮ ਸਰਕਾਰ ਕਰਦੀ ਹੈ ਉਹਦੇ ਖਿਲਾਫ ਖੜਨਾ, ਆਵਾਜ਼ ਉਠਾਉਣੀ, ਇਹ ਡਿਊਟੀ ਹੈ ਔਰ ਉਹ ਅਸੀਂ ਕਰ ਰਹੀ ਹੈ ਕਾਂਗਰਸ।
ਸ਼ਰਮਾ ਜੀ, ਵੈਸੇ ਤੁਸੀਂ ਸੀਨੀਅਰ ਆਗੂ ਔਰ ਕਾਂਗਰਸ ਪਾਰਟੀ ਦੇ ਸੀਨੀਅਰ ਵਾਈਸ ਪ੍ਰਧਾਨ ਹੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸਿੰਘ ਦੇ। ਇਹ ਤਾਂ ਇੱਕ ਨੀਤੀ ਦੀ ਗੱਲ ਹੋਈ। ਜੇ ਆਪਾਂ ਓਵਰਆਲ ਗੱਲ ਕਰੀਏ, ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ 3.5 ਸਾਲ ਹੋ ਗਏ ਨੇ, ਇਹ ਕੀ ਕਹੋਗੇ ਇਸ ਪਾਰਟੀ ਦੇ 3.5 ਸਾਲਾਂ ਬਾਰੇ ਜਾਂ ਆਉਣ ਵਾਲੇ 2027 ਬਾਰੇ?
ਹਾਸਾ ਆਉਂਦਾ ਜੀ। ਲੋਕਾਂ ਨੇ ਇੱਕ ਆਸ ਬੰਨੀ ਸੀ ਬਦਲਾਅ ਦੀ, ਜਿਸ ਬਦਲਾਅ 'ਚ ਇਹਨਾਂ ਦੇ ਸਾਡੇ ਲੀਡਰ, ਇਹਨਾਂ ਦੇ ਜਿਹੜੇ ਕੇਜਰੀਵਾਲ ਜੀ, ਉਹਨਾਂ ਨੇ ਇੱਕ ਕਿਤਾਬ ਸੀਗੀ, ਉਹਦਾ ਨਾਂ ਸੀਗਾ ਸਵਰਾਜ। ਉਹਨੂੰ ਪੜ੍ਹ ਕੇ ਬਹੁਤ ਸਾਰੇ ਲੋਕ, ਬਹੁਤ ਨੌਜਵਾਨ ਤਬਕਾ, ਦੂਜੇ ਲੋਕ ਵੀ, ਬਾਹਰਲੇ ਦੇਸ਼ਾਂ ਦੇ ਲੋਕ ਵੀ, ਭਾਈ ਜੀ ਫੈਸਲੇ ਤੁਸੀਂ ਆਪਣੇ ਆਪ ਲੈਣੇ ਆ, ਇੱਥੇ ਕਿਤੇ ਭ੍ਰਿਸ਼ਟਾਚਾਰ ਨਹੀਂ ਹੋਊਗਾ, ਲਾਅ ਐਂਡ ਆਰਡਰ ਠੀਕ ਹੋਊਗਾ, ਔਰ ਸਾਡੇ ਅਧਿਆਪਕ ਹੈ, ਇਹਨਾਂ ਦੇ ਲਾਠੀਆਂ ਨਹੀਂ ਮਾਰੀਆਂ ਜਾਊਗੀਆਂ, ਇਹਨਾਂ ਨੂੰ ਟੈਂਕੀਆਂ ਤੇ ਨਹੀਂ ਚੜ੍ਹਨਾ ਪਊਗਾ। ਮੈਨੂੰ ਤੁਸੀਂ ਇੱਕ ਦੱਸਿਓ ਭਈ ਅੱਜ ਇਹਨਾਂ ਚੋਂ ਇੱਕ ਵੀ ਗੱਲ ਹੈ? ਲੋਕ ਤਾਂ ਪਛਤਾ ਰਹੇ ਆ ਵੀ ਉਹ ਸਮਾਂ ਕਿਹੜਾ ਸੀ ਜਿਸ ਵੇਲੇ ਅਸੀਂ ਇਹ ਵੱਡੀ ਭਾਰੀ ਗਲਤੀ ਕਰ ਬੈਠੇ। ਸ਼ਾਇਦ ਲੋਕਾਂ ਨੂੰ ਉਦੋਂ ਭੁਲੇਖਾ ਸੀ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਆ ਉਹਨਾਂ ਕੋਲ ਬਦਲਾਅ ਦੇਣਗੇ। ਔਰ ਮੇਰਾ ਜਿਹੜਾ ਐਕਸਪੀਰੀਅੰਸ ਹੈ ਜਾਂ ਲੋਕਾਂ ਦਾ ਐਕਸਪੀਰੀਅੰਸ ਹੈ, ਉਹ ਇਹ ਹੈ ਭਈ ਇਹ ਤਾਂ ਮਾਤ ਪਾ ਗਏ ਉਹਨਾਂ ਪਾਰਟੀਆਂ 'ਚ ਵੀ ਜੇ ਕੁਝ ਖਾਮੀਆਂ ਸੀ, ਇਹਨਾਂ ਦੇ ਵਿੱਚ ਤਾਂ ਗੁਣ ਸਾਨੂੰ ਦੀਂਹਦਾ ਹੀ ਕੋਈ ਨਹੀਂ। ਔਰ ਗਾਂਹ ਵੀ ਜਿਹੜਾ ਆ 27 ਲਈ ਲੋਕ ਇੰਤਜ਼ਾਰ ਕਰ ਰਹੇ ਭਈ ਇਹਨਾਂ ਨੂੰ ਸਬਕ ਸਿਖਾ ਲੈਣਾ ਪੂਰੀ ਤਰ੍ਹਾਂ। ਸੋ ਮੈਨੂੰ ਨਹੀਂ ਲੱਗਦਾ ਭਈ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਉਹਨਾਂ 'ਚ ਕੋਈ ਪੂਰਾ ਕੀਤਾ ਹੋਊਗਾ।
ਸੋ ਇਹ ਬੁਰੀ ਤਰ੍ਹਾਂ ਫੇਲ ਹੈ ਕਿਸੇ ਵੀ ਢੰਗ ਨਾਲ। ਆ ਤੁਸੀਂ ਕਹਿੰਦੇ ਸੀ ਮੈਂ ਮਾਸਟਰ ਦਾ ਮੁੰਡਾ ਆ, ਮਾਸਟਰਾਂ ਦੇ ਰੋਜ਼ ਲਾਠੀਆਂ ਤੁਸੀਂ ਦੇਖਦੇ ਆ ਵੱਜਦੀਆਂ। ਮੈਂ ਕਿਸਾਨਾਂ ਦਾ ਬੇਟਾ ਆ, ਤਾਂ ਕਿਸਾਨਾਂ ਨਾਲ ਜੋ ਹਾਲ ਕਰ ਰਹੇ ਆ ਉਹ ਤੁਸੀਂ ਦੇਖ ਰਹੇ ਆ। ਜੇ ਲੈਂਡ ਪੂਲਿੰਗ ਪਾਲਿਸੀ ਇੰਨੀ ਵਧੀਆ ਆ ਤਾਂ 98% ਪੰਚਾਇਤਾਂ ਮਤੇ ਪਾ ਪਾ ਕਿਉਂ ਦਿੰਦੀਆਂ? ਸੋ ਇਹ ਇਹਨਾਂ ਦਾ ਝੂਠ ਦਾ ਪਲੰਦਾ ਆ।
ਨਸ਼ੇ ਤੇ ਰਿਸ਼ਵਤਖੋਰੀ ਮੇਨ ਸੀ ਇਹਨਾਂ ਦਾ ਮੁੱਦਾ, ਉਹਦੇ ਬਾਰੇ ਕੀ ਕਹੋ?
ਇਹ ਤਾਂ ਜੀ ਤੁਸੀਂ ਦੇਖ ਲਓ, ਮੇਰਾ ਖਿਆਲ ਹੈ ਵੀ ਕਿਸੇ ਵੀ ਅਦਾਲਤ ਚੱਲ ਆ, ਦੂਜੇ ਕਚਹਿਰੀ ਚੱਲ ਜਾਓ, ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ ਉਹਨਾਂ ਤੋਂ ਪੁੱਛ ਲਓ ਵੀ ਕੀ ਤੁਹਾਡੀਆਂ ਰਜਿਸਟਰੀਆਂ ਜਿਹੜੀਆਂ ਬਿਨਾਂ ਪੈਸਿਆਂ ਤੋਂ ਹੋ ਰਹੀਆਂ। ਥਾਂ ਥਾਂ ਭ੍ਰਿਸ਼ਟਾਚਾਰ ਜਿਹੜਾ ਆ ਉਹ ਅੱਗੇ ਨਾਲੋਂ ਵਧਿਆ ਔਰ ਮਹਿੰਗਾ ਹੋ ਗਿਆ। ਲੋਕ ਅੱਗੇ ਪਹਿਲਾਂ ਸੋਚ ਕੇ ਆਉਂਦੇ ਸੀ ਵੀ ਚਲੋ 2-3 ਹਜ਼ਾਰ ਰੁਪਈਆ ਰੱਖ ਲਓ ਵੀ ਇਹ ਆਪਾਂ ਰਜਿਸਟਰੀ ਲਈ ਰੱਖ ਲੈਣਾ, ਆਹ ਕਾਗਜ਼ਾਂ ਦੇ ਲੱਗਣੇ ਆ। ਅੱਜ ਉਹ 20-20, 25-25 ਹਜ਼ਾਰ ਤੇ ਗਿਆ ਰਜਿਸਟਰੀਆਂ ਕਰਾਉਣ ਦਾ ਕੰਮ। ਨਸ਼ਿਆਂ ਦਾ, ਨਸ਼ੇ ਦੇਖ ਲਓ ਤੁਸੀਂ, ਇਹਨਾਂ ਨੇ ਕਿਹਾ ਜੀ ਆਹ ਅਕਾਲੀ ਕਰਾ ਰਿਹਾ ਜੀ, ਉਹਨ ਕਰਾਇਆ ਜੀ, ਉਹ ਮਜੀਠੀਏ ਨੇ ਕਰਾਇਆ ਜੀ। ਅੱਜ ਕੌਣ ਹੈ? ਇਹਨਾਂ ਨੇ ਬੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਆ ਚਲਾਈ ਸੀਗੀ ਔਰ ਉਹ ਇਹਨਾਂ ਦਾ ਸਮਾਂ ਵੀ ਸਮਾਪਤ ਹੋ ਗਿਆ। ਤੁਸੀਂ ਪਹਿਲੇ ਪੇਜ ਤੇ ਅਖਬਾਰਾਂ ਦੇ ਦੇਖੋ, ਉੱਥੇ ਲਿਖਿਆ ਹੁੰਦਾ ਕਿੰਨੇ ਕਿੰਨੇ ਨੌਜਵਾਨ ਜਿਹੜੇ ਆ ਉਹ ਸੂਈਆਂ ਲਾ ਲਾ, ਟੀਕੇ ਲਾ ਲਾ ਮਰ ਰਹੇ ਆ। ਇਹ ਆਪਣੀਆਂ ਫੋਟੋਆਂ ਖਿਚਾ ਰਹੇ ਆ ਔਰ ਇਹਨਾਂ ਨੂੰ ਇੱਕੋ ਹੀ ਹੈ ਭਈ ਇਸ਼ਤਿਹਾਰ ਲਾਈ ਚੱਲੋ, ਭਗਵੰਤ ਮਾਨ ਆ ਗਿਆ, ਉਹ ਆ ਗਿਆ, ਬਸ। ਔਰ ਪੰਜਾਬ ਦੀ ਆਰਥਿਕ ਹਾਲਤ ਇਹ ਹੈ, ਸਾਡੇ ਏਡਡ ਸਕੂਲਾਂ ਨਾਲ ਮੇਰਾ ਸੰਬੰਧ ਰਿਹਾ, ਮੈਂ ਪ੍ਰਧਾਨ ਰਿਹਾ ਏਡਡ ਸਕੂਲਾਂ ਦਾ। ਕਿੰਨੇ ਸਕੂਲ ਬੰਦ ਹੋ ਰਹੇ ਆ। ਇਹ ਕਹਿੰਦੇ ਸੀ ਸਕੂਲ ਜਿਹੜੀ ਸਿੱਖਿਆ ਔਰ ਸਿਹਤ ਸਾਡੀ ਪਹਿਲ ਹੋਊਗੀ, ਔਰ ਉਹਨਾਂ ਦੇ ਵਿੱਚ ਬਹੁਤ ਸਾਰੇ ਸਕੂਲ ਸਾਡੇ ਚੱਲ ਜਾਓ, ਕੁਲਥਮ ਸਕੂਲ ਹੈ ਜੀ, ਇੱਕ ਟੀਚਰ ਰਹਿ ਗਿਆ 10 ਚੋਂ, ਉਹ ਹਿੰਦੀ ਵਾਲੀ ਟੀਚਰ ਹੈ, ਉਹੀ ਪੀਅਨ ਹੈ, ਉਹੀ ਹੈਡਮਾਸਟਰ ਹੈ, ਉਹੀ ਸਾਇੰਸ ਮਾਸਟਰ ਹੈ, ਉਹੀ ਪੰਜਾਬੀ ਟੀਚਰ ਹੈ। ਸ਼ਰਮ ਆਉਣੀ ਚਾਹੀਦੀ ਹੈ। ਉਹ ਸਕੂਲ ਜਿਹੜੇ ਏਡਡ ਸਕੂਲ ਜਿਨ੍ਹਾਂ ਨੇ ਵੱਡੇ ਵੱਡੇ ਲੀਡਰ, ਬਾਦਲ ਸਾਹਿਬ ਵਰਗੇ ਲੀਡਰ ਜਿਹੜੇ ਏਡਡ ਸਕੂਲਾਂ ਨੇ ਪੜ੍ਹਾਏ ਆ। ਸੋ ਇਹਨਾਂ ਦੀ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਗੱਲ ਕਰੀਏ ਕੀ। ਔਰ ਇਹਨਾਂ ਨੇ ਤਾਂ ਦੋਹਾਂ ਹੱਥਾਂ ਨਾਲ ਲੁੱਟਣਾ ਸ਼ੁਰੂ ਕੀਤਾ ਆ। ਔਰ ਆਹ ਪਾਲਿਸੀ ਵੀ ਜਿਹੜੀ ਤੁਸੀਂ ਮੈਨੂੰ ਦੱਸਿਓ, ਆਹ ਬੰਗਾ ਆ, ਫਗਵਾੜਾ ਆ, ਨਵਾਂ ਸ਼ਹਿਰ ਆ, ਦੇਖ ਲਓ, ਆ ਜਿਸ ਕਲੋਨੀ 'ਚ ਅਸੀਂ ਖੜੇ ਆ ਇੱਥੇ 25 ਏਕੜ 'ਚ ਕਲੋਨੀ ਕੱਟ ਹੋਈ ਹੋਈ ਹੈ ਔਰ ਮਸੀਂ 10 ਕੁ ਪਲਾਟ ਵਿਕੇ ਹੋਣੇ ਆ, ਸਾਰੇ ਹੀ ਉੱਦਾਂ ਪਏ ਆ। ਜੇ ਲੋਕਾਂ ਨੂੰ ਲੋੜ ਹੋਵੇ ਪਲਾਟਾਂ ਦੀ, ਆਪਣੀ ਰਿਹਾਇਸ਼ ਦੀ, ਤਾਂ ਲੋਕ ਇਹ ਖਰੀਦ ਲੈਣ। ਇਹ ਲੱਖਾਂ ਏਕੜ 'ਚ ਨਹੀਂ ਵਸਾਉਣਾ ਕਿਹਨੂੰ ਆ ਦੱਸਣ। ਔਰ ਸਾਰਿਆਂ ਸ਼ਹਿਰਾਂ ਦੇ ਵਿੱਚ ਬੁਰਾ ਹਾਲ ਹੈ। ਬੇਸ਼ੁਮਾਰ ਲੋਕ ਪਲਾਟ ਵਿਚਾਰੇ ਸੋਚ ਕੇ ਲੈ ਗਏ ਵੀ ਅਸੀਂ ਇਨਵੈਸਟ ਕਰ ਲਿਆ, ਕਿਸੇ ਨੇ ਘਰ ਬਣਾਉਣ ਦੀ, ਖਾਲੀ ਪਏ ਆ। ਸਾਨੂੰ ਨਹੀਂ ਸਮਝ ਆਉਂਦੀ ਇਹਨਾਂ ਦੀ ਪਾਲਿਸੀ ਦੀ। ਇਹ ਤਾਂ ਹੁਣ ਇਹੀ ਦੱਸ ਸਕਦੇ ਆ, ਜ਼ਿਆਦਾ ਅਸੀਂ ਇਹਨਾਂ ਨੂੰ ਕੁਝ ਕਹਿਣਾ ਨਹੀਂ। ਉਹਦਾ ਕਾਰਨ ਇਹ ਹੈ ਭਈ ਪੰਜਾਬ ਦੇ ਲੋਕ ਹੁਣ 27 ਦੇ ਵਿੱਚ ਨਾ ਇਹਨਾਂ ਦਾ ਬਿਸਤਰਾ ਗੋਲ ਕਰੂਗੇ।
ਧੰਨਵਾਦ ਜੀ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਅਮਿਤ ਦੇ ਨਾਲ, ਤੁਸੀਂ ਦੇਖਦੇ ਰਹੋ Punjab 78 TV.